ਮੈਂ ਬੜਾ ਹੈਰਾਨ ਹੈ। ਮੈਂ ਅੱਜ ਚਿੱਠੀ ਵੀ ਲਿਖ ਰਿਹਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਤੇ ਉਹਨਾਂ ਨੂੰ, ਹੋਮ ਮਿਨਿਸਟਰ ਨੂੰ। ਅੱਜ ਬੀਜੇਪੀ ਦੀ ਸਰਕਾਰ ਮਹਾਰਾਸ਼ਟਰ 'ਚ ਹੈ। ਪਹਿਲੀ ਵਾਰ ਹੋਇਆ ਕਿ ਸਾਡੇ ਤਖਤ ਸਾਹਿਬ ਤੇ ਇੱਕ ਗੈਰ ਸਿੱਖ ਨੂੰ ਇੱਕ ਹੈੱਡ ਬਣਾਇਆ ਗਿਆ ਹੈ। ਦੇਖੋ, ਆਹ ਬਹੁਤ ਅ, ਮਾੜੀ ਗੱਲ ਕੀਤੀ ਗਈ ਹੈ। ਘੱਟ ਤੋਂ ਘੱਟ ਆ ਕੋਈ ਆਰਡੀਨਰੀ ਸੰਸਥਾ ਨਹੀਂ ਹੈ, ਆ ਸਿੱਖ ਕੌਮ ਦਾ ਇੱਕ ਤਖਤ ਹੈ ਹਜ਼ੂਰ ਸਾਹਿਬ ਤਖਤ ਆਪਣਾ, ਤੇ ਉੱਥੇ ਗੈਰ ਸਿੱਖ ਨੂੰ ਬਣਾਉਣਾ ਤਾਂ ਸਾਰਾ ਨਾਲ ਹੈ, ਸਾਰੀਆਂ ਹੀ ਕਾਨੂੰਨ, ਸਾਰੀਆਂ ਚੀਜ਼ਾਂ ਦੀ ਧੱਜੀ ਉਡਾਉਣਾ ਹੈ। ਇਸ ਕਰਕੇ ਮੈਂ ਇਮੀਡੀਏਟਲੀ ਮੁੱਖ ਮੰਤਰੀ ਅ, ਮਹਾਰਾਸ਼ਟਰ ਨੂੰ ਬੇਨਤੀ ਕਰਦਾ ਹਾਂ ਕਿ ਇਮੀਡੀਏਟਲੀ ਉਹ ਆਰਡਰ ਵਿਡਰਾ ਕਰਕੇ ਜੇ ਕਿਸੇ ਨੂੰ ਲਾਉਣਾ ਵੀ ਹੈ, ਕੋਈ ਸਿੱਖ, ਇੰਨੇ ਹਜ਼ਾਰਾਂ ਸਿੱਖ, ਲੱਖਾਂ ਸਿੱਖ ਮਹਾਰਾਸ਼ਟਰ ਰਹਿੰਦੇ ਹੈ, ਜਾਂ ਐਸਜੀਪੀਸੀ ਦੇ ਸਾਡੇ ਉੱਥੇ ਨੁਮਾਇੰਦੇ ਹੈਗੇ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਾਏ, ਕਿਉਂਕਿ ਸਿੱਖ ਧਰਮ ਦਾ ਸਭ ਤੋਂ ਵੱਡੀ ਸ- ਸੰਸਥਾ ਹੈ ਜਿੱਥੇ ਉਹਨਾਂ ਨੇ ਗੈਰ ਸਿੱਖ ਲਾਇਆ।